ਵਾਹਿਗੁਰੂ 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 ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੈ ਪਰਮ ਗਤ ਮੇਰੀ। ਚਲਨ ਬੁਝੀ ਚਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਡੰਡੌਤ ਬੰਦਨ ਅਨਕ ਵਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇਹ ਕਰ ਹੱਥ। ਬਲਿਹਾਰੀ ਗੁਰ ਆਪਣੇ, ਦਿਉਹਾੜੀ ਸਦਵਾਰ। ਜਿਨ ਮਾਨਸ ਤੇ ਦੇਵਤੇ ਕੀਐ, ਕਰਤ ਨ ਲਾਗੀ ਵਾਰ। ਵਾਹਿਗੁਰੂ ਸਾਹਿਬ ਜੀ। ਜੈਤਸਰੀ ਮਹਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੂ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੂੰ ਬਕੂ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮੈਂ ਮਗਨ ਹੋਤ ਕਿਰਪਾ ਤੇ, ਮਹਾ ਵਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋਂ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋਂ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਦੀਨ ਦੁਨੀ ਦੇ ਮਾਲਕ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਮੁਬਾਰਕ ਦੇ ਅੰਦਰ ਸੰਧਿਆ ਵੇਲੇ ਦੇ ਸਜੇ ਹੋਏ ਦੀਵਾਨਾਂ ਦੀ ਹਾਜ਼ਰੀ ਭਰ ਰਹੇ ਗੁਰੂ ਪਿਆਰੇ ਗੁਰੂ ਸਵਾਰੇ ਸਤਸੰਗੀ ਜਨੋਂ, ਵਡਭਾਗੇ ਹਾਂ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਲੜੀਵਾਰ ਚੱਲ ਰਹੀ ਵਿਚਾਰ ਦੇ ਅਧੀਨ ਸੋਹਿਲਾ ਸਾਹਿਬ ਬਾਣੀ ਦੀ ਅੱਜ ਆਰੰਭਤਾ ਹੈ। ਪਹਿਲਾ ਸ਼ਬਦ ਜੈ ਘਰ ਕੀਰਤ ਆਖੀਏ ਕਰਤੇ ਕੋ ਹੋਏ ਵਿਚਾਰੋ। ਆ ਸੰਗਤਾਂ ਦੇ ਨਾਲ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਸਾਂਝੀ ਕਰਨ ਲੱਗੇ ਹਾਂ। ਗੁਰੂ ਪਾਤਸ਼ਾਹ ਜੀ ਆਪ ਕਿਰਪਾ ਰਹਿਮਤ ਕਰਕੇ ਵਿਚਾਰ ਕਰਨ ਦਾ ਬਲ ਉਦਮ ਬਖਸ਼ਿਸ਼ ਕਰਨ। ਜੋ ਮੁਖਵਾਕ ਪਾਤਸ਼ਾਹ ਜੀ ਨੇ ਸੰਧਿਆ ਵੇਲੇ ਬਖਸ਼ਿਸ਼ ਕੀਤਾ ਹੈ, ਸਾਹਿਬ ਜੀ ਕਿਰਪਾ ਕਰਦੇ ਨੇ। ਕੋਈ ਜਨ ਹਰ ਸਿਉ ਦੇਵੇ ਜੋਰ, ਚਰਨ ਗਹੂੰ ਬਕੂ ਸੁਭ ਰਸਨਾ, ਦੀਜੇ ਪ੍ਰਾਣ ਅਕੋਰ। ਮਾਲਕ ਜੀ ਕਿਰਪਾ ਕਰਦੇ ਕਿ ਕੋਈ ਗੁਰਮੁਖ ਜਨ ਮੈਨੂੰ ਪ੍ਰਮਾਤਮਾ ਦੇ ਚਰਨਾਂ ਨਾਲ, ਗੁਰੂ ਦੇ ਚਰਨਾਂ ਨਾਲ ਜੋੜ ਦਵੇ। ਮੈਂ ਉਸ ਗੁਰਮੁਖ ਦੇ ਚਰਨ ਫੜ ਲਵਾਂ, ਉਹਦੇ ਪ੍ਰਤੀ ਸੋਹਣੇ ਸੋਹਣੇ ਬੋਲ ਬੋਲਾਂ, ਜਿਹੜਾ ਮੈਨੂੰ ਪਰਮਾਤਮਾ ਦੇ ਨਾਲ ਜੋੜ ਦਵੇ ਜਾਂ ਪਰਮਾਤਮਾ ਦੇ ਨਾਲ ਜੋੜਨ ਵਾਲੇ ਗੁਰੂ ਦੇ ਨਾਲ ਜੋੜ ਦਵੇ। ਪਾਤਸ਼ਾਹ ਜੀ ਕਹਿੰਦੇ ਉਸ ਗੁਰਮੁਖ ਦਾ ਮੈਂ ਧੰਨਵਾਦ ਕਰਦਾ ਹਾਂ। ਤੇ ਅੱਜ ਦਾ ਭਾਗਾਂ ਵਾਲਿਓ ਜੋ ਇਹ ਸ਼ਬਦ ਆਰੰਭ ਹੋਇਆ ਹੈ ਸੋਹਿਲਾ ਸਾਹਿਬ ਦਾ, ਇਹ ਸ਼ਬਦ ਦੇ ਅੰਦਰ ਪਾਤਸ਼ਾਹ ਜੀ ਨੇ ਲੜਕੀ ਦੇ ਵਿਆਹ ਦਾ ਦ੍ਰਿਸ਼ਟਾਂਤ ਦਿੱਤਾ ਹੈ। ਜਿਵੇਂ ਲੜਕੀ ਦੇ ਵਿਆਹ ਵੇਲੇ ਗੀਤ ਗਾਏ ਜਾਂਦੇ ਸਨ, ਉਹਨਾਂ ਨੂੰ ਸੋਹਿਲੜੇ ਕਿਹਾ ਜਾਂਦਾ ਸੀ। ਉਹਨਾਂ ਗੀਤਾਂ ਦੇ ਵਿੱਚ ਮਿਲਵਾਂ ਜੋ ਭਾਵ ਸੀ, ਇੱਕ ਤਾਂ ਪਰਿਵਾਰ ਦੇ ਨਾਲੋਂ ਲੜਕੀ ਵਿਛੜ ਰਹੀ ਹੈ, ਉੱਥੇ ਦੁੱਖ ਦਾ ਪ੍ਰਗਟਾਵਾ ਹੈ, ਤੇ ਦੂਜਾ ਉਹ ਆਪਣੇ ਪਤੀ ਦੇ ਨਾਲ ਮਿਲ ਰਹੀ ਹੈ, ਉੱਥੇ ਖੁਸ਼ੀ ਦਾ ਪ੍ਰਗਟਾਵਾ ਹੈ। ਔਰ ਵਿਆਹ ਤੋਂ ਪਹਿਲਾਂ ਮਈਏ ਪਾਇਆ ਜਾਂਦਾ ਹੈ, ਭਾਵ ਕਿ ਤੇਲ ਚੜ੍ਹਾਉਣ ਦੀ ਰਸਮ ਅੱਜ ਵੀ ਚੱਲਦੀ ਹੈ। ਤੇਲ ਚੜ੍ਹਾਉਣ ਵਾਸਤੇ ਚਾਚੀਆਂ, ਤਾਈਆਂ, ਭਰਜਾਈਆਂ, ਸਹੇਲੀਆਂ ਰਲ ਕੇ ਵਿਆਹ ਵਾਲੀ ਲੜਕੀ ਦੇ ਸਿਰ ਦੇ ਵਿੱਚ ਤੇਲ ਪਾਉਂਦੀਆਂ ਨੇ, ਉਹਦਾ ਇਸ਼ਨਾਨ ਕਰਾਉਂਦੀਆਂ ਨੇ, ਨਾਲ ਨਾਲ ਸੁਹਾਗ ਦੇ ਗੀਤ ਗਾਉਂਦੀਆਂ ਨੇ ਕਿ ਪਤੀ ਦੇ ਘਰ ਜਾ ਕੇ ਤੂੰ ਸੁਖੀ ਵਸੇ, ਤੇ ਅਸੀਸਾਂ ਦਿੰਦੀਆਂ ਨੇ।
ਔਰ ਨਾਲ ਨਾਲ ਜਿਹੜਾ ਉਹਨਾਂ ਦੇ ਨਾਲੋਂ ਵਿਛੋੜਾ ਹੋਣਾ ਹੈ, ਉਹਦਾ ਵਿਰਾਗ ਵੀ ਇਹਦੇ ਵਿੱਚ ਹੁੰਦਾ ਹੈ। ਪਰ ਜ਼ਿਆਦਾਤਰ ਅੱਗੇ ਮਿਲਾਪ ਦਾ ਗੀਤ ਬੋਲਿਆ ਜਾਂਦਾ ਹੈ ਤੇ ਸਾਹਿਬ ਜੀ ਨੇ ਬੜੇ ਪਿਆਰ ਦੇ ਨਾਲ ਇਸ ਸ਼ਬਦ ਦੇ ਅੰਦਰ ਇਹ ਦੋਵੇਂ ਦ੍ਰਿਸ਼ਟਾਂਤ ਦੇ ਕੇ ਸਮਝਾਇਆ ਹੈ। ਜਿਵੇਂ ਧੀ ਪੁੱਤ ਜੰਮਦਾ ਹੈ ਤੇ ਉਹਨਾਂ ਦੇ ਵਿਆਹ ਦੀ ਉਮਰ ਨਿਸ਼ਚਿਤ ਹੁੰਦੀ ਹੈ ਕਿ ਇੰਨੇ ਸਮੇਂ ਤੱਕ ਇਹਨਾਂ ਦਾ ਵਿਆਹ ਕਰਨਾ ਹੈ। ਧੀ ਦੇ ਮਾਪਿਆਂ ਨੂੰ ਇਹ ਖਿਆਲ ਵਾਰ-ਵਾਰ ਆਉਂਦਾ ਹੈ ਕਿ ਸਾਡੀ ਧੀ ਨੇ ਇੱਕ ਦਿਨ ਸਾਡੇ ਤੋਂ ਵਿਛੜ ਜਾਣਾ ਹੈ, ਜਿੱਦਣ ਇਹ ਵੀਹ, ਬਾਈ, ਪੱਚੀ ਸਾਲ ਦੀ ਹੋ ਗਈ, ਕਿਉਂਕਿ ਇਹਨੇ ਸਾਡੇ ਕੋਲੇ ਸਦਾ ਨਹੀਂ ਰਹਿਣਾ, ਇਹਨੇ ਆਪਣੇ ਸਹੁਰੇ ਪਰਿਵਾਰ ਵਿੱਚ ਜਾਣਾ ਹੈ। ਪਾਤਸ਼ਾਹ ਜੀ ਇਦਾਂ ਹੀ ਦ੍ਰਿਸ਼ਟਾਂਤ ਦੇ ਕੇ ਭਾਗਾਂ ਵਾਲੇ ਉਹ ਕਿਰਪਾ ਕਰਦੇ ਨੇ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਕਹਿੰਦੇ ਆ ਜਿਹੜੀ ਸਾਡੀ ਜਿੰਦ ਹੈ, ਇਹ ਵਹੁਟੀ ਹੈ, ਇਹ ਲਾੜੀ ਹੈ। ਦੁਨਿਆਵੀ ਲੜਕੀ ਦਾ ਲਾੜਾ ਮਰਦ ਹੈ ਤੇ ਇਸ ਮੌਤ ਰੂਪੀ ਲਾੜੀ ਦਾ ਜਿਹੜਾ ਲਾੜਾ ਹੈ ਉਹ ਮੌਤ ਹੈ। ਜਿੰਦ ਰੂਪੀ ਲਾੜੀ ਦਾ ਲਾੜਾ ਜਿਹੜਾ ਉਹ ਮੌਤ ਹੈ। ਜਿੰਦ ਵਹੁਟੀ ਮਰਨ ਵਰ ਲੈ ਜਾਸੀ ਪਰਨਾਏ। ਕਹਿੰਦੇ ਇਹ ਵੀ ਜਿਸ ਦਿਨ ਇਸ ਸੰਸਾਰ ਤੇ ਜੰਮ ਪਿਆ ਨਾ ਇਨਸਾਨ, ਜੀਵ ਜੰਤੂ ਸਾਰੇ ਹੀ, ਇਹਨਾਂ ਦਾ ਵੀ ਇੱਕ ਸਾਹਾ ਮੁਕੱਰਰ ਕੀਤਾ ਗਿਆ ਹੈ ਕਿ ਤੁਸੀਂ ਇਸ ਸੰਸਾਰ ਦੇ ਵਿੱਚੋਂ ਵਾਪਸ ਜ਼ਰੂਰ ਜਾਣਾ ਹੈ। ਜਿਵੇਂ ਵਿਆਹ ਦੇ ਵਿੱਚ ਕਿਸੇ ਦਾ ਪਹਿਲਾਂ ਵਿਆਹ ਹੋ ਜਾਂਦਾ, ਕਿਸੇ ਦਾ ਲੇਟ ਹੁੰਦਾ ਏ, ਇੱਦਾਂ ਹੀ ਕਿਸੇ ਦੀ ਮੌਤ ਪਹਿਲਾਂ ਆ ਜਾਂਦੀ ਹੈ, ਕਿਸੇ ਦੀ ਲੇਟ ਆਉਂਦੀ ਹੈ, ਪਰ ਜਾਣਾ ਸਭ ਨੇ ਹੈ। ਇਸੇ ਕਰਕੇ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਨੇ ਵੀ ਕਿਰਪਾ ਕੀਤੀ, ਕਹਿਣ ਲੱਗੇ, ਪਈ ਅੜੇ ਸੌ ਸੇਵ ਤੂੰ, ਸੋਹਰੜੇ ਸੁਖ ਵਸ, ਗੁਰ ਮਿਲੇ ਚੱਜ ਅਚਾਰ ਸਿੱਖ ਤੁਧ ਕਦੇ ਨਾ ਲੱਗੇ ਦੁੱਖ। ਸਭਨਾ ਸਹੁਰੇ ਵੰਜਣਾ ਸਭ ਮਕਲਾਵਣ ਹਾਰ, ਨਾਨਕ ਧੰਨ ਸੁਹਾਗਣੀ ਜਿਨ ਸ਼ਹਿ ਨਾਲ ਪਿਆਰ। ਪਾਤਸ਼ਾਹ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ, ਹੇ ਜਿੰਦ ਵਹੁਟੀ, ਸਤ ਸੰਗਤ ਦੇ ਵਿੱਚ ਜਾ ਕਰਕੇ ਉੱਥੇ ਬੈਠ ਕੇ ਪਰਮਾਤਮਾ ਦੀ ਸਿਫਤੋ ਸਲਾਹ ਦੇ ਗੀਤ ਗਾਇਆ ਕਰ। ਜਿਸ ਦਿਨ ਇਸ ਸੰਸਾਰ ਤੋਂ ਜਾਣਾ ਹੈ, ਉਸ ਦਿਨ ਗੁਣਾਂ ਦੇ ਨਾਲ ਤੈਨੂੰ ਅਗਲੇ ਘਰ ਵਿੱਚ ਵੀ ਸਤਿਕਾਰ ਮਿਲੇਗਾ ਤੇ ਇੱਥੇ ਵੀ ਮਿਲੇਗਾ। ਜਿਨ੍ਹਾਂ ਨੇ ਜ਼ਿੰਦਗੀ ਦੇ ਅੰਦਰ ਭਾਗਾਂ ਵਾਲੇ ਉਹ ਗੁਣ ਕਮਾਉਣੇ ਸ਼ੁਰੂ ਕਰ ਦਿੱਤੇ, ਉਹ ਆਪਣੇ ਪੇਕੇ ਘਰ ਵਿੱਚ ਵੀ ਸਤਿਕਾਰੀਆਂ ਗਈਆਂ ਧੀਆਂ ਤੇ ਸਹੁਰੇ ਘਰ ਵਿੱਚ ਵੀ ਸਤਿਕਾਰੀਆਂ ਗਈਆਂ। ਇੱਦਾਂ ਹੀ ਸਾਡਾ ਪੇਕਾ ਘਰ ਸੰਸਾਰ ਹੈ, ਸਹੁਰਾ ਘਰ ਨਿਰੰਕਾਰ ਹੈ।
ਜਿਹਨੇ ਇਸ ਪੇਕੇ ਘਰ ਸੰਸਾਰ ਦੇ ਵਿੱਚ ਚੰਗੇ ਗੁਣ ਸਿੱਖ ਲਏ, ਆਚਰਣ ਬਣਾ ਲਿਆ, ਆਪਣੇ ਆਪ ਨੂੰ ਕੰਟਰੋਲ ਕਰਨਾ ਸਿੱਖ ਲਿਆ, ਜ਼ਿੰਦਗੀ ਜਿਉਣ ਦਾ ਮੀਨਿੰਗ ਵਧੀਆ ਬਣਾ ਲਿਆ, ਸਾਹਿਬ ਜੀ ਕਹਿੰਦੇ ਉਹਦਾ ਆਚਰਣ, ਉਹਦਾ ਜ਼ਿੰਦਗੀ ਜਿਉਣ ਦਾ ਤਰੀਕਾ ਜਿਹੜਾ ਸੋਹਣਾ ਸੀ, ਉਹਦੇ ਨਾਲ ਉਹਨੇ ਆਪ ਵੀ ਆਨੰਦ ਮਾਣਿਆ ਤੇ ਜਿਹੜੇ ਉਹਨੂੰ ਚਾਹੁੰਦੇ ਸਨ ਉਹਨਾਂ ਨੂੰ ਵੀ ਉਹਦੀ ਜ਼ਿੰਦਗੀ ਦੇ ਵਿੱਚੋਂ ਬੜਾ ਕੁਝ ਸਿੱਖਣ ਨੂੰ ਮਿਲਿਆ। ਜਾਣਾ ਸਭ ਨੇ ਹੈ, ਕੋਈ ਯਾਦਾਂ ਛੱਡ ਕੇ ਜਾਂਦੇ ਨੇ ਤੇ ਕੁਝ ਆਪਣੇ ਅਵਗੁਣ ਛੱਡ ਕੇ ਜਾਂਦੇ ਨੇ। ਯਾਦਾਂ ਉਹਨਾਂ ਦੀਆਂ ਹੁੰਦੀਆਂ ਜਿਹੜੇ ਚੰਗੇ ਕੰਮ ਕਰਕੇ ਜਾਂਦੇ ਨੇ। ਤੇ ਮਾਲਕ ਜੀ ਨੇ ਇਸ ਸੋਹਿਲਾ ਸਾਹਿਬ ਦੇ ਅੰਦਰ ਇਹ ਪੂਰਾ ਨਕਸ਼ਾ ਮੂਰਤੀਵਾਨ ਕੀਤਾ ਹੈ ਵਿਆਹ ਦਾ। ਇਹ ਖੁਸ਼ੀ ਦਾ ਵੀ ਹੈ ਗੀਤ, ਇਹ ਦੁੱਖ ਦਾ ਵੀ ਗੀਤ ਹੈ। ਇਹ ਵਿਆਹ ਵੇਲੇ ਵੀ ਵਰਤਿਆ ਜਾਂਦਾ ਹੈ, ਇਹ ਮੌਤ ਵੇਲੇ ਵੀ ਵਰਤਿਆ ਜਾਂਦਾ ਹੈ। ਤੇ ਮਾਲਕ ਜੀ ਕਿਰਪਾ ਕਰਦੇ ਨੇ। ਸੋਹਿਲਾ ਬਾਣੀ ਦਾ ਨਾਮ ਹੈ ਸੋਹਿਲਾ। ਆਪਾਂ ਸਤਿਕਾਰ ਨਾਲ ਪੜ੍ਹਦੇ ਹਾਂ ਸੋਹਿਲਾ ਸਾਹਿਬ, ਤੇ ਜਿਹੜੇ ਸੰਪਰਦਾਈ ਵੀਰ ਨੇ ਉਹ ਕੀਰਤਨ ਸੋਹਿਲਾ ਪੜ੍ਹ ਕੇ ਕਹਿ ਦਿੰਦੇ ਨੇ। ਭਾਵ ਕਿ ਇਹ ਕੀਰਤਨ ਸੋਹਿਲਾ ਇਸ ਤਰੀਕੇ ਨਾਲ ਬਣ ਗਿਆ, ਕਹਿੰਦੇ ਨੇ ਜਦੋਂ ਪੁਰਾਣੇ ਸਮਿਆਂ 'ਚ ਕਿਸੇ ਸਿੱਖ ਦੇ ਘਰ ਮੌਤ ਹੁੰਦੀ ਸੀ ਤੇ ਉਹ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸ਼ਬਦ ਕੀਰਤਨ ਕਰਦੇ ਸਨ। ਕੀਰਤਨ ਕਰਕੇ ਉਸ ਤੋਂ ਬਾਅਦ ਦੇ ਵਿੱਚ ਸੋਹਿਲਾ ਸਾਹਿਬ ਪੜ੍ਹ ਕੇ ਅਰਦਾਸ ਬੇਨਤੀ ਹੁੰਦੀ ਸੀ। ਤੇ ਉਹ ਜਿਹੜੇ ਨੇ ਕੀਰਤਨ ਕਰਨ ਜਾਣਾ ਹੁੰਦਾ ਸੀ, ਰਾਗੀ ਸਿੰਘ ਨੇ ਉਹਨੂੰ ਕਹਿੰਦੇ ਸੋਹਿਲਾ ਵੀ ਕਰਦੀ ਕੀਰਤਨ ਸੋਹਿਲਾ। ਉਹ ਫਿਰ ਉੱਥੋਂ ਨਾਂ ਪੱਕ ਗਿਆ ਕੀਰਤਨ ਸੋਹਿਲਾ। ਤੇ ਗੁਟਕਾ ਸਾਹਿਬ 'ਚ ਆਪਾਂ ਲਿਖਿਆ ਸੋਹਿਲਾ ਸਾਹਿਬ ਸਤਿਕਾਰ ਨਾਲ, ਜਿੱਦਾਂ ਗੁਰਬਾਣੀ ਦਾ ਨਾਂ ਜਪ ਹੈ, ਪਰ ਆਪਾਂ ਜਪਜੀ ਸਾਹਿਬ ਕਹਿੰਦੇ ਹਾਂ। ਜੀ ਸਾਹਿਬ ਆਪਾਂ ਲਾਇਆ ਹੈ, ਗੁਰੂ ਸਾਹਿਬ ਨੇ ਜਪ ਹੀ ਲਿਖਿਆ ਹੈ। ਇੱਥੇ ਵੀ ਸਾਹਿਬ ਨੇ ਲਿਖਿਆ ਹੈ ਸੋਹਿਲਾ, ਖੁਸ਼ੀ ਦਾ ਗੀਤ, ਰਾਗ ਗੌੜੀ ਦੀਪਕੀ। ਰਾਗ ਗੌੜੀ ਹੈ, ਦੀਪਕੀ ਇਹਦਾ ਪ੍ਰਸੰਗ ਹੈ ਇਸ ਰਾਗ ਦਾ। ਮਹੱਲਾ ਪਹਿਲਾ, ਮਹੱਲਾ ਪਹਿਲਾ ਦਾ ਅਰਥ ਹੈ ਗੁਰੂ ਨਾਨਕ ਸਾਹਿਬ ਜੀ ਦਾ ਉਚਾਰਨ ਕੀਤਾ ਸ਼ਬਦ। ਇੱਕ ਓੰਕਾਰ, ਪਰਮਾਤਮਾ ਇੱਕ ਹੈ, ਸਰਵ ਵਿਆਪਕ ਹੈ, ਜਰੇ ਜਰੇ ਦੇ ਵਿੱਚ ਵਸਿਆ ਹੋਇਆ। ਸਤਿਗੁਰ ਪ੍ਰਸਾਦ, ਗੁਰੂ ਦੀ ਕਿਰਪਾ ਦੇ ਨਾਲ ਅਨੁਭਵ ਹੁੰਦਾ ਹੈ ਪਰਮਾਤਮਾ ਦਾ। ਗੁਰੂ ਦੀ ਕਿਰਪਾ ਦੇ ਨਾਲ ਅੰਦਰ ਝਾਤੀ ਵੱਜਦੀ ਹੈ ਤੇ ਫਿਰ ਪਤਾ ਲੱਗਦਾ ਹੈ ਸੰਸਾਰ ਦੇ ਵਿੱਚ ਅਸੀਂ ਕਿਸ ਵਾਸਤੇ ਆਏ ਹਾਂ, ਸਾਡਾ ਮਨੋਰਥ ਕੀ ਹੈ। ਗੁਰੂ ਦੱਸਦਾ ਹੈ।
ਦੁਨੀਆ ਮਨੋਰਥ ਦੱਸਦੀ ਹੈ, ਪੈਸਾ ਕਮਾਓ, ਐਸ਼ ਕਰੋ। ਦੁਨੀਆ ਦਾ ਮਨੋਰਥ ਹੈ ਜਿਹੜਾ ਦੁਨੀਆ ਕਹਿੰਦੀ ਏ ਆ ਜੱਗ ਮਿੱਠਾ ਅਗਲਾ ਕਿਨੇ ਡਿੱਠਾ। ਪਰ ਸਤਿਗੁਰੂ ਜੀ ਨਹੀਂ ਕਹਿੰਦੇ ਨੇ, ਪਿਆਰਿਆ ਇਹ ਮਿੱਠਾ ਉਦੋਂ ਹੀ ਹੈ ਜਦੋਂ ਤੇਰੇ ਕੋਲੇ ਚੰਗਿਆਈ ਹੈ। ਇਹ ਮਿੱਠਾ ਉਦੋਂ ਹੀ ਹੈ ਜਦੋਂ ਤੇਰਾ ਸਰੀਰ ਤੰਦਰੁਸਤ ਹੈ। ਇਹ ਮਿੱਠਾ ਉਦੋਂ ਹੀ ਹੈ ਜਿਹਦੇ ਜਦੋਂ ਤੇਰੇ ਕੋਲੇ ਹੱਕ ਦੀ ਕਮਾਈ ਹੈ। ਜੇ ਤੇਰੇ ਕੋਲੇ ਹੱਕ ਦੀ ਕਮਾਈ ਨਹੀਂ, ਤੇਰੇ ਕੋਲੇ ਇਮਾਨਦਾਰੀ ਨਹੀਂ, ਤੇਰਾ ਕਰੈਕਟਰ ਚੰਗਾ ਨਹੀਂ, ਤੇਰਾ ਸਰੀਰ ਸਹੀ ਸਲਾਮਤ ਨਹੀਂ, ਫਿਰ ਤੇਰਾ ਇਹ ਜੱਗ ਵੀ ਕੌੜਾ ਹੋ ਗਿਆ, ਇਹ ਕੜੱਤਣ ਵਾਲਾ ਹੋ ਗਿਆ। ਇਹ ਗੁਰੂ ਨੇ ਦੱਸਿਆ। ਪਰ ਸੰਸਾਰ ਦਾ ਕੰਮ ਹੋਰ ਹੈ। ਸੰਸਾਰ ਦੇ ਅੰਦਰ ਭੱਜਣਾ ਪੈਂਦਾ ਏ, ਤੁਰਨਾ ਪੈਂਦਾ ਏ, ਸਪੀਡ ਕਰਨੀ ਪੈਂਦੀ ਹੈ, ਫਿਰ ਸੰਸਾਰ ਦੀ ਤਰੱਕੀ ਹੁੰਦੀ ਹੈ। ਨਿਰੰਕਾਰ ਦੀ ਤਰੱਕੀ ਕਰਨ ਵਾਸਤੇ ਠਹਿਰਨਾ ਪੈਂਦਾ ਹੈ, ਖੜਨਾ ਪੈਂਦਾ ਹੈ, ਸਹਿਜ ਅਵਸਥਾ ਦੇ ਵਿੱਚ ਆਉਣਾ ਪੈਂਦਾ ਹੈ। ਜੋ ਪਾਤਸ਼ਾਹ ਜੀ ਨੇ ਕਿਹਾ, ਥਿਰ ਘਰ ਬੈਸੋ ਹਰ ਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਟਿਕਣਾ ਪੈਂਦਾ ਹੈ। ਟਿਕਾ ਪਰਮਾਤਮਾ ਦੇ ਨਾਲ ਮਿਲਾਪ ਹੈ, ਦੌੜ ਭੱਜ ਸੰਸਾਰ ਦੀ ਤਰੱਕੀ ਹੈ। ਤੇ ਪਾਤਸ਼ਾਹ ਜੀ ਕਹਿੰਦੇ ਨੇ, ਪਿਆਰਿਆ ਆਪਣੇ ਆਪ ਨੂੰ ਵੇਖ, ਸੰਸਾਰ ਤੋਂ ਤੂੰ ਪਿੱਛੇ ਨਹੀਂ ਰਹਿਣਾ। ਸੰਸਾਰ ਦੀ ਤਰੱਕੀ ਕਰਨੀ ਹੈ, ਪਰ ਸੰਸਾਰ ਦੀ ਤਰੱਕੀ ਸਿਰ ਤੇ ਨਾ ਚੜ੍ਹ ਜਾਏ, ਇਸ ਕਰਕੇ ਨਿਰੰਕਾਰ ਦੀ ਬੰਦਗੀ ਕਰ। ਸਿਰ ਤੇ ਨਿਰੰਕਾਰ ਦੀ ਬੰਦਗੀ ਹੋਏਗੀ, ਸੰਸਾਰ ਦੀ ਤਰੱਕੀ ਕਰੀ ਜਾ, ਕੋਈ ਮਨਾਹੀ ਨਹੀਂ। ਜਿਹਦੇ ਬਾਬਤ ਸਤਿਗੁਰਾਂ ਨੇ ਕਿਹਾ, ਸੁਲਤਾਨ ਹੋਵਾਂ ਮੇਲ ਲਸ਼ਕਰ ਤਖਤ ਰਾਖਾਂ ਪਾਓ, ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਆਓ, ਮਤ ਦੇਖ ਭੁੱਲਾ ਵਿਸਰੈ ਤੇਰਾ ਚਿੱਤ ਨ ਆਵੇ ਨਾ। ਪਾਤਸ਼ਾਹ ਕਹਿੰਦੇ ਤਰੱਕੀ ਇੰਨੀ ਕਰ, ਸੁਲਤਾਨ ਬਣ, ਰਾਜਾ ਬਣ, ਇਦਾਂ ਦਾ ਰਾਜਾ ਤੇਰਾ ਸਾਰੀ ਸ੍ਰਿਸ਼ਟੀ ਦੇ ਹੁਕਮ ਚੱਲਦਾ ਹੋਵੇ। ਸੁਲਤਾਨ ਹੋਵਾਂ ਮੇਲ ਲਸ਼ਕਰ, ਮੇਰੇ ਕੋਲੇ ਲਸ਼ਕਰ ਬਹੁਤ ਜ਼ਿਆਦਾ ਹੋਵੇ, ਤਖਤ ਰਾਖਾਂ ਪਾਉ, ਮੈਂ ਤਖਤ ਦੇ ਉੱਪਰ ਪੈਰ ਰੱਖਾਂ, ਆਪਣੀ ਉਸ ਪਦਵੀ ਤੱਕ ਪਹੁੰਚ ਜਾਵਾਂ। ਹੁਕਮ ਹਾਸਲ ਕਰੀ ਬੈਠਾ ਨਾਨਕਾ ਸਭ ਆਓ, ਕਹਿੰਦੇ ਮੈਂ ਸਾਰਿਆਂ ਨੂੰ ਆਪਣੇ ਹੁਕਮ ਦੇ ਵਿੱਚ ਚਲਾਉਣ ਦੀ ਤਾਕਤ ਇਕੱਠੀ ਕਰ ਲਵਾਂ। ਪਰ ਫਿਰ ਗੁਰੂ ਨਾਨਕ ਸਾਹਿਬ ਕਿਰਪਾ ਕਰਕੇ ਕਹਿੰਦੇ, ਮਤ ਵੇਖ ਭੁੱਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾ। ਮਾਨਕ ਮਾਲਕਾ ਕਿਰਪਾ ਕਰੀ, ਆ ਰਾਜ ਸਿੰਘਾਸਨ ਵੇਖ ਕੇ ਕਿਤੇ ਤੈਨੂੰ ਨਾ ਭੁਲਾ ਬੈਠਾ। ਜੇ ਤੈਨੂੰ ਭੁਲਾ ਕੇ ਮੈਂ ਰਾਜ ਕਰਨ ਲੱਗ ਗਿਆ ਨਾ, ਸੰਸਾਰ ਦਾ ਬੇੜਾ ਗਰਕ ਕਰ ਦਾਂਗਾ। ਤੇ ਜੇ ਤੈਨੂੰ ਯਾਦ ਕਰਕੇ ਰਾਜ ਕਰਾਂਗਾ, ਸੰਸਾਰ ਨੂੰ ਸਵਰਗ ਬਣਾ ਦਾਂਗਾ। ਇਸੇ ਕਰਕੇ ਜਿਨ੍ਹਾਂ ਰਾਜਿਆਂ ਨੇ ਨਿਰੰਕਾਰ ਨੂੰ ਚੇਤੇ ਰੱਖ ਕੇ ਰਾਜ ਕੀਤਾ, ਉਹਨਾਂ ਦਾ ਲੋਕ ਧੰਨਵਾਦ ਕਰਦੇ, ਤਾਰੀਫਾਂ ਕਰਦੇ ਨੇ। ਜਿਨ੍ਹਾਂ ਨੇ ਨਿਰੰਕਾਰ ਨੂੰ ਭੁਲਾ ਕੇ ਰਾਜ ਕੀਤਾ, ਉਹਨਾਂ ਨੇ ਅੱਤਿਆਚਾਰ ਕਰ ਕਰਕੇ ਦੁਨੀਆ ਦਾ ਘਾਣ ਕਰ ਦਿੱਤਾ। ਉਹਨਾਂ ਨੂੰ ਲੋਕ ਪਿਆਰ ਨਾਲ ਨਹੀਂ, ਲਾਹਨਤਾਂ ਪਾਉਣ ਵਾਸਤੇ ਯਾਦ ਕਰਦੇ ਨੇ।
ਤੇ ਸਾਹਿਬ ਜੀ ਕਹਿੰਦੇ, ਪਿਆਰਿਆ, ਇੱਥੇ ਜਦੋਂ ਤੂੰ ਆਇਆ ਹੈ, ਤੈਨੂੰ ਗੁਰੂ ਨੇ ਅਨੁਭਵ ਕਰਵਾ ਦਿੱਤਾ ਤੇ ਤੈਨੂੰ ਗੁਰੂ ਨੇ ਪਾਵਰ ਦੇ ਦਿੱਤੀ। ਜਦੋਂ ਪਾਵਰ ਮਿਲੀ ਹੈ, ਤੂੰ ਆਪਣੇ ਅੰਦਰ ਝਾਤੀ ਮਾਰੀ ਤੇ ਉਸ ਪਾਵਰ ਦੇ ਨਾਲ ਭਲਾ ਕਰਨਾ ਸ਼ੁਰੂ ਕੀਤਾ। ਤੇ ਮਾਲਕ ਜੀ ਕਿਰਪਾ ਕਰ ਰਹੇ ਨੇ ਕਿ ਜਦੋਂ ਗੁਰੂ ਨੂੰ ਮਿਲਿਆ, ਗੁਰੂ ਨੇ ਆਪਣੇ ਆਪ ਦਾ ਚੇਤਾ ਕਰਾਇਆ। ਚੇਤਾ ਆਈ ਤਾਂ ਚੇਤ ਲੈ। ਪਾਤਸ਼ਾਹ ਜੀ ਨੇ ਕਿਹਾ, ਜੇ ਚੇਤਾ ਆਈ ਜਿਹਦੇ ਨਾਲੋਂ ਤੂੰ ਵਿਛੜ ਕੇ ਆਇਆ ਹੈ, ਲਿਵ ਛੁਟਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ, ਉਹਦੇ ਨਾਲ ਜੁੜਨ ਦਾ ਉਪਰਾਲਾ ਕਰ। ਤੇ ਸਾਹਿਬ ਜੀ ਕਿਰਪਾ ਕਰ ਰਹੇ ਨੇ, ਜੈ ਘਰ ਕੀਰਤ ਆਖੀਏ। ਕਹਿੰਦੇ ਜਿਸ ਸਤਸੰਗ ਸਭਾ ਦੇ ਵਿੱਚ ਪਰਮਾਤਮਾ ਦੀ ਸਿਫਤੋ ਸਲਾਹ ਕੀਤੀ ਜਾਂਦੀ ਹੈ, ਜੈ ਘਰ ਕੀਰਤ ਆਖੀਏ ਕਰਤੇ ਕਾ ਹੋਏ ਵਿਚਾਰੋ। ਕਹਿੰਦੇ ਜੇ ਸਤ ਸੰਗਤ ਦੇ ਵਿੱਚ ਜਾ ਕਰਕੇ ਪ੍ਰਮਾਤਮਾ ਦੀ ਸਿਫਤੋ ਸਲਾਹ ਦੇ ਗੀਤ ਗਾਏ ਜਾਂਦੇ ਨੇ, ਹੇ ਜਿੰਦ ਕੁੜੀਏ, ਉਹ ਸਤਸੰਗ ਘਰ ਦੇ ਵਿੱਚ ਜਾ ਕੇ ਬੈਠਿਆ ਕਰ। ਤਿਤ ਘਰ ਗਾਵੋ ਸੋਹਿਲਾ ਸਿਵਰਿਹੋ ਸਿਰਜਣਹਾਰੋ। ਕਹਿੰਦੇ ਉਹ ਸਤ ਸੰਗਤ ਦੇ ਵਿੱਚ ਬੈਠ ਕੇ ਪਰਮਾਤਮਾ ਦੀ ਸਿਫਤੋ ਸਲਾਹ ਦੇ ਗੀਤ ਗਾ ਤੇ ਉਹ ਸਿਰਜਣਹਾਰ ਪਰਮਾਤਮਾ ਨੂੰ ਯਾਦ ਕਰ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ। ਕਹਿੰਦੇ ਭਾਈ ਮੇਰੇ ਡਰ ਤੋਂ ਰਹਿਤ ਮਾਲਕ ਦੇ ਗੀਤ ਗਾ, ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਦੇ ਗੀਤ ਗਾ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਏ। ਕਹਿੰਦੇ ਉਹ ਗੀਤ ਖੁਸ਼ੀ ਦੇ ਗਾ ਜਿਹਦੇ ਨਾਲ ਸਦਾ ਸੁੱਖ ਮਿਲਦਾ ਹੈ, ਜਿਹਦੇ ਨਾਲ ਸੁੱਖ ਮਿਲਦਾ ਏ, ਆਨੰਦ ਮਿਲਦਾ ਏ, ਉਹ ਗੀਤ ਸਤ ਸੰਗਤ ਦੇ ਵਿੱਚ ਜਾ ਕੇ ਗਾਇਆ ਕਰ। ਰਹਾਓ। ਨਿਤ ਨਿਤ ਜੀਅੜੇ ਸੰਭਾਲੀਅਨ, ਕਹਿੰਦੇ ਨਿੱਤਾ ਪ੍ਰਤੀ ਸੰਭਾਲ, ਸਦਾ ਹੀ ਉਸ ਦਾਤੇ ਨੂੰ ਯਾਦ ਕਰ। ਨਿਤ ਨਿਤ ਜੀਅੜੇ ਸੰਭਾਲੀਅਨ ਦੇਖੇਗਾ ਦੇਵਨਹਾਰ। ਕਹਿੰਦੇ ਜਿਹੜਾ ਦਾਤਾ ਸਦਾ ਤੇਰੀ ਸੰਭਾਲ ਕਰਦਾ ਹੈ, ਤੈਨੂੰ ਦਾਤਾਂ ਦਿੰਦਾ ਏ, ਤੇਰੇ ਤੇ ਨਿਗਾਹ ਰੱਖਦਾ ਹੈ, ਉਸ ਦਾਤੇ ਦੇ ਗੁਣ ਗਾਇਆ ਕਰ। ਨਿਤ ਨਿਤ ਜੀਅੜੇ ਸਮਾਲੀਅਨ ਦੇਖੇਗਾ ਦੇਵਨਹਾਰ, ਤੇਰੇ ਦਾਨੇ ਕੀਮਤ ਨਾ ਪਵੇ ਤਿਸ ਦਾਤੇ ਕਵਣ ਸੁਮਾਰ। ਕਹਿੰਦੇ ਉਸ ਦਾਤੇ ਦੀ ਕੀਮਤ ਨਹੀਂ ਪੈ ਸਕਦੀ, ਉਹਦੇ ਗੁਣ, ਉਹਦੀਆਂ ਦਾਤਾਂ ਉਹ ਬੇਅੰਤ ਨੇ। ਫੇਰ ਚੇਤਾ ਕਰਾਉਂਦੇ ਨੇ ਕਿ ਉਹਦੇ ਗੁਣਾਂ ਵਿੱਚ ਲੱਗ ਕੇ ਇੱਕ ਗੱਲ ਚੇਤਾ ਰੱਖਣਾ ਹੈ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ। ਕਹਿੰਦੇ ਜਿੱਦਾਂ ਵਿਆਹ ਦਾ ਸਮਾਂ ਮਹੂਰਤ ਪੱਕਾ ਕੀਤਾ ਜਾਂਦਾ ਹੈ ਤੇ ਉਹ ਸਮੇਂ ਦੇ ਉੱਪਰ ਇੱਕ ਨਾਈ ਸਿੰਘ ਉਸ ਸਮਿਆਂ ਦਾ ਉਹ ਸਾਹਾ ਚਿੱਠੀ ਲੈ ਕੇ ਕੁੜੀ ਵਾਲਿਆਂ ਦੇ ਘਰੇ ਆਉਂਦਾ ਹੈ, ਲੜਕੇ ਵਾਲਿਆਂ ਦੇ ਘਰੇ ਵੀ ਜਾਂਦਾ ਹੈ ਤੇ ਲੜਕੀ ਵਾਲਿਆਂ ਦੇ ਘਰੇ ਜਾਂਦਾ ਹੈ ਕਿ ਸਾਰਾ ਵਿਆਹ ਦਾ ਕਾਰ ਵਿਹਾਰ ਉਹਨੇ ਦੋਨਾਂ ਪਰਿਵਾਰਾਂ ਦੇ ਵਿੱਚ ਦੱਸਣਾ ਹੁੰਦਾ ਹੈ। ਉਧਰੋਂ ਲੜਕੇ ਨੂੰ ਵੀ ਸਾਹੇ ਚਿੱਠੀ ਮਿਲਦੀ ਹੈ ਤੇ ਇਧਰੋਂ ਲੜਕੀ ਦੇ ਘਰੇ ਵੀ ਆਉਂਦੀ ਹੈ ਕਿ ਇੰਨੀ ਤਰੀਕ ਮੁਕੱਰਰ ਕਰ ਦਿੱਤੀ ਹੈ ਕਿ ਤੁਸੀਂ ਤਿਆਰੀ ਰੱਖਣੀ ਹੈ। ਕਹਿੰਦੇ ਜਿਵੇਂ ਵਿਆਹ ਲਈ ਮਹੂਰਤ ਮਿੱਥਿਆ ਜਾਂਦਾ ਹੈ, ਉਸ ਸਮੇਂ ਮਿੱਥੇ ਹੋਏ ਮਹੂਰਤ ਦੇ ਵਾਸਤੇ ਜਦੋਂ ਸਾਰਾ ਕਾਰਜ ਹੋਣਾ ਹੈ, ਕਹਿੰਦੇ ਉਸ ਸਮੇਂ ਦੀ ਚਿੱਠੀ ਭੇਜੀ ਜਾਂਦੀ ਹੈ। ਤੇ ਇੱਥੇ ਜਿੰਦ ਵਹੁਟੀ ਨੂੰ, ਜਿੰਦ ਕੁੜੀ ਨੂੰ ਚਿੱਠੀ ਆਉਂਦੀ ਹੈ ਪਰਮਾਤਮਾ ਦੀ ਕਿ ਇੱਥੇ ਸੰਸਾਰ ਤੇ ਤੂੰ ਸਦੀਵੀ ਨਹੀਂ ਰਹਿਣਾ, ਇੱਕ ਨਾ ਇੱਕ ਦਿਨ ਚਲੇ ਜਾਣਾ ਹੈ। ਤੇ ਇਸ ਕਰਕੇ ਉਹ ਚਿੱਠੀ ਦਾ ਇੰਤਜ਼ਾਰ ਕਰ ਤੇ ਆਪਣੇ ਆਪ ਦੀ ਸੰਭਾਲ ਕਰ। ਨਿਤ ਨਿਤ ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ, ਜਿਉ ਹੋਵੇ ਸਾਹਿਬ ਸਿਉ ਮੇਲ। ਕਹਿੰਦੇ ਜਦੋਂ ਮਿੱਥਿਆ ਹੋਇਆ ਸਮਾਂ ਆ ਗਿਆ, ਸਾਹਾ ਨਿਕਲਿਆ ਜਿਹੜਾ ਉਹ ਆ ਗਿਆ, ਫਿਰ ਉਸ ਦਿਨ ਮਈਏ ਪਾਇਆ ਜਾਂਦਾ ਹੈ, ਤੇਲ ਦੀ ਰਸਮ ਹੁੰਦੀ ਹੈ ਤੇ ਅਸੀਸਾਂ ਦਿੱਤੀਆਂ ਜਾਂਦੀਆਂ ਨੇ। ਤੇ ਕਹਿੰਦੇ ਇਦਾਂ ਹੀ ਪਰਮਾਤਮਾ ਦੇ ਸਤਸੰਗੀ ਗੁਰਮੁਖ ਜਨ ਸਤ ਸੰਗਤ ਦੇ ਵਿੱਚ ਬੈਠ ਕੇ ਇੱਕ ਦੂਜੇ ਨੂੰ ਅਸੀਸਾਂ ਦਿੰਦੇ ਨੇ ਕਿ ਤੂੰ ਇਸ ਸੰਸਾਰ ਦੇ ਵਿੱਚ ਵੀ ਸੁਖੀ ਵਸੇ ਤੇ ਨਿਰੰਕਾਰ ਦੇ ਘਰ ਵਿੱਚ ਵੀ ਤੇਰਾ ਵਸੇਬਾ ਹੋ ਜਾਵੇ, ਉੱਥੇ ਤੇਰਾ ਰਹਿਣਾ ਆ ਜਾਵੇ। ਇਹ ਸਤਸੰਗੀ ਇੱਕ ਦੂਜੇ ਨੂੰ ਅਸੀਸਾਂ ਦਿੰਦੇ ਨੇ। ਸੰਬਤ ਸਾਹਾ ਲਿਖਿਆ, ਮਿਲ ਕਰ ਪਾਵੋ ਤੇਲ, ਦੇਹੋ ਸੱਜਣਾ ਅਸੀਸੜੀਆਂ। ਕਹਿੰਦੇ ਇਹ ਸਤਸੰਗੀ ਜਨੋ, ਅਸੀਸਾਂ ਦਿਓ, ਜਿਉ ਹੋਵੇ ਸਾਹਿਬ ਸਿਉ ਮੇਲ, ਜਿਹਦੇ ਨਾਲ ਪਰਮਾਤਮਾ ਦੇ ਨਾਲ ਮਿਲਾਪ ਹੋ ਜਾਵੇ, ਪਰਮਾਤਮਾ ਦੇ ਨਾਲ ਸਾਂਝ ਪੈ ਜਾਵੇ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ। ਕਹਿੰਦੇ ਇਹ ਸੱਦਾ ਹਰੇਕ ਘਰ ਦੇ ਵਿੱਚ ਆਉਂਦਾ ਹੈ। ਜਿਹੜਾ ਵੀ ਜੀਵ ਸੰਸਾਰ ਤੇ ਆਇਆ ਹੈ ਜਨਮ ਲੈ ਕੇ, ਉਹਨੂੰ ਹਰੇਕ ਨੂੰ ਇਹ ਸੱਦਾ ਆ ਰਿਹਾ ਹੈ ਕਿ ਤੂੰ ਇੱਕ ਨਾ ਇੱਕ ਦਿਨ ਇਸ ਸੰਸਾਰ ਤੋਂ ਚਲੇ ਜਾਣਾ ਹੈ, ਤੇਰੇ ਮੌਤ ਲਾੜੇ ਨੇ ਆ ਜਾਣਾ ਹੈ। ਉਹਦੇ ਆਉਣ ਤੋਂ ਪਹਿਲਾਂ ਆਪਣੇ ਜੀਵਨ ਨੂੰ ਸਵਾਰ ਲੈ, ਆਪਣੇ ਜੀਵਨ ਦੇ ਅੰਦਰ ਅਕਾਲ ਪੁਰਖ ਵਾਹਿਗੁਰੂ ਦੀ ਸਿਫਤੋ ਸਲਾਹ ਕਰ, ਜੀਵਨ ਨੂੰ ਸਵਾਰ ਕੇ ਜਾਈਂ ਤੇ ਸਹੁਰੇ ਘਰ ਵਿੱਚ ਵਸਣਾ ਸੌਖਾ ਹੋ ਜਾਵੇਗਾ। ਘਰ ਘਰ ਇਹੋ ਪਹੁੰਚਾ, ਸਦੜੇ ਨਿਤ ਪਵਨ।
ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇ ਅਵਾਨਾ। ਪਾਤਸ਼ਾਹ ਜੀ ਕਹਿੰਦੇ ਭਾਈ ਇਹ ਸਾਹਾ ਸਾਰਿਆਂ ਦੇ ਘਰੇ ਜਾਂਦਾ, ਇਹ ਸਾਹ ਚਿੱਠੀ ਮੌਤ ਦਾ ਦਿਨ। ਇਸ ਕਰਕੇ ਉਹ ਪਰਮਾਤਮਾ ਵਾਹਿਗੁਰੂ ਨੂੰ ਯਾਦ ਕਰੋ ਜਿਹਨੇ ਇਹ ਸਾਹ ਚਿੱਠੀ ਭੇਜਣੀ ਹੈ, ਜਿਹਨੇ ਇਸ ਸੰਸਾਰ ਤੋਂ ਜਿੰਦ ਵਹੁਟੀ ਨੂੰ ਲੈ ਕੇ ਜਾਣਾ ਹੈ। ਉਹਦੇ ਗੁਣ ਗਾਇਆ ਕਰੋ ਤੇ ਉਹਦੇ ਗੁਣ ਗਾਉਣ ਦੇ ਨਾਲ ਸਾਡੇ ਹਿਰਦੇ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਨਾਲ ਇੱਕ ਮਿੱਕ ਹੋਣ ਦਾ ਸਮਾਂ ਬਣ ਜਾਏਗਾ। ਜਿਨ੍ਹਾਂ ਨੇ ਇੱਥੇ ਜਿਉਂਦੇ ਯਾਦ ਕੀਤਾ, ਜੀਵਤ ਸਾਹਿਬ ਸੇਵਿਓ ਆਪਣਾ ਚਲਤੇ ਰੱਖਿਓ ਚੀਤ। ਜਿਨ੍ਹਾਂ ਨੇ ਜਿਉਂਦੇ ਜੀ ਰੱਬ ਨੂੰ ਯਾਦ ਕੀਤਾ, ਉਹ ਸੰਸਾਰ ਤੋਂ ਜਾਣ ਲੱਗੇ ਵੀ ਯਾਦ ਕਰਦੇ ਨੇ, ਉਹਨਾਂ ਦਾ ਆਇਆ ਹੋਇਆ ਸਫਲ ਹੋ ਜਾਂਦਾ ਹੈ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰਉਪਕਾਰੀ ਆਏ। ਚੀ ਦਾਨ ਦੇ ਭਗਤੀ ਲਾਈਨ, ਹਰ ਸਿਉ ਲੈਣ ਮਿਲਾਏ। ਉਹ ਜਨਮ ਮਰਨ ਤੋਂ ਆਪ ਹੀ ਮੁਕਤ ਹੋ ਗਏ ਤੇ ਜਿਹੜੇ ਜਿਹੜੇ ਨੇ ਉਹਨਾਂ ਦੀ ਸੰਗਤ ਕੀਤੀ ਉਹ ਵੀ ਮੁਕਤ ਹੋ ਗਏ। ਆਪ ਮੁਕਤ ਮੁਕਤ ਕਰੇ ਸੰਸਾਰ। ਉਹ ਆਪ ਮੁਕਤ ਸਨ, ਜਿਹੜਾ ਸੰਸਾਰ ਆ ਕੇ ਸੰਸਾਰੀ ਲੋਕ ਆ ਕੇ ਕੋਲੇ ਬੈਠ ਗਏ, ਉਹਨਾਂ ਨੂੰ ਵੀ ਮੁਕਤੀ ਪ੍ਰਦਾਨ ਕਰ ਦਿੱਤੀ। ਉਹ ਆਪ ਤੇ ਜਨਮ ਮਰਨ ਤੋਂ ਮੁਕਤ ਸੀ ਤੇ ਜਿਹੜੇ ਜਿਹੜੇ ਸਤ ਸੰਗਤ ਕਰਕੇ ਉਹਨਾਂ ਦੇ ਕੋਲ ਬਹਿ ਕੇ ਸਿੱਖਿਆ ਧਾਰਨ ਕਰ ਗਏ, ਉਹ ਵੀ ਜਨਮ ਮਰਨ ਤੋਂ ਰਹਿਤ ਹੋ ਗਏ, ਉਹਨਾਂ ਦਾ ਆਇਆ ਹੋਇਆ ਵੀ ਸਫਲ ਹੋ ਗਿਆ। ਸੋ ਗੁਰੂ ਪਾਤਸ਼ਾਹ ਕਿਰਪਾ ਕਰਨ, ਆਪਣੇ ਆਪ ਨੂੰ ਵੀ ਸਵਾਰੀਏ ਤੇ ਹੋਰਾਂ ਦੇ ਵੀ ਜੀਵਨ ਨੂੰ ਸਵਾਰਨ ਦਾ ਉਪਰਾਲਾ ਕਰੀਏ। ਆਪ ਮੁਕਤ ਮੁਕਤ ਕਰੇ ਸੰਸਾਰ ਵਾਲੀ ਅਵਸਥਾ ਬਣ ਜਾਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਆਪ ਸਮੂਹ ਸੰਗਤਾਂ ਦਾ ਧੰਨਵਾਦ, ਸ਼ੁਕਰਾਨਾ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਜਿੰਨੀ ਵੀ ਸੰਗਤ ਚੈਨਲ ਦੇ ਰਾਹੀਂ ਸੁਣ ਰਹੀ ਹੈ, ਸਮੂਹ ਸੰਗਤ ਦਾ ਵੀ ਧੰਨਵਾਦ। ਭਾਈ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸੋ ਸਮੂਹ ਸੰਗਤ ਦਾ ਧੰਨਵਾਦ, ਸ਼ੁਕਰਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।